ਮੈਨੂੰ ਦਾੜ੍ਹੀ ਆਪਣੀ ਦਿਖਾ ਦੇ। ਮੇਰੇ ਪੁੱਤ ਨੇ ਕਦੀ ਏਦਾਂ ਮੂੰਹ ਕਰਨਾ ਨੇ, ਕਦੀ ਏਦਾਂ, ਕਦੀ ਤਾਂ ਨੂੰ। ਮੈਂ ਵੀ ਦੇਖ ਲਾ ਚੰਗੀ ਤਰ੍ਹਾਂ। ਆ ਮੇਰਾ ਸੋਹਣਿਆ ਬੱਚਿਆ, ਤੈਨੂੰ ਦਾੜ੍ਹੀ ਬਹੁਤ ਸੋਹਣੀ ਲੱਗਦੀ ਆ।
ਕੈਨੇਡਾ 'ਚ ਪੰਜਾਬੀ ਨੌਜਵਾਨਾਂ ਦੀਆਂ ਮੌਤਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਆਏ ਦਿਨ ਕੋਈ ਨਾ ਕੋਈ ਮੰਦਭਾਗੀ ਖਬਰ ਆ ਹੀ ਜਾਂਦੀ ਹੈ ਤੇ ਹੁਣ ਕੈਨੇਡਾ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਟਾਂਡਾ ਦੇ ਨੌਜਵਾਨ ਦੀ ਮੌਤ ਹੋ ਗਈ। ਹੁਸ਼ਿਆਰਪੁਰ ਦੇ ਸ਼ਹਿਰ ਉੜਮੁੜ ਟਾਂਡਾ ਤੋਂ ਆਮ ਆਦਮੀ ਪਾਰਟੀ ਦੇ ਸੂਬਾ ਸਕੱਤਰ ਰਾਜਾ ਸੁਖਵਿੰਦਰ ਸਿੰਘ ਦੇ 22 ਸਾਲਾ ਪੁੱਤਰ ਰਾਜਾ ਅੰਮ੍ਰਿਤ ਸਿੰਘ, ਜੋ ਪੜ੍ਹਾਈ ਕਰਨ ਦੇ ਲਈ ਕੈਨੇਡਾ ਗਿਆ ਸੀ, ਉਹ ਪੜ੍ਹਾਈ ਦੇ ਨਾਲ-ਨਾਲ ਪਾਇਲਟ ਦੀ ਟ੍ਰੇਨਿੰਗ ਵੀ ਕਰ ਰਿਹਾ ਸੀ, ਜਿਸ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਖਬਰ ਮਿਲਦਿਆਂ ਹੀ ਘਰ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ।
ਗੁਰਚਰਨ ਸਿੰਘ ਘੁੱਗਾ।
ਕੀ ਲੱਗਦਾ ਸੀ ਤੁਹਾਡਾ ਅੰਮ੍ਰਿਤ ਸਿੰਘ ਜਿਹੜਾ ਕੈਨੇਡਾ ਗਿਆ ਸੀ, ਕੀ ਲੱਗਦਾ ਸੀ?
ਤੇ ਮਹਾਰਾਜ ਹੁਣੀ ਤੇ ਬਾਹਰ
ਮੈਨੂੰ ਦਾੜ੍ਹੀ ਆਪਣੀ ਦਿਖਾ ਦੇ। ਮੇਰੇ ਪੁੱਤ ਨੇ ਕਦੀ ਏਦਾਂ ਮੂੰਹ ਕਰਨਾ ਨੇ, ਕਦੀ ਏਦਾਂ, ਕਦੀ
ਕੀ ਗੱਲ ਹੋਈ ਉਹਨੂੰ ਉੱਥੇ?
ਡੈਥ ਹੋ ਗਈ ਸੀ ਉੱਧਰ
ਤਾਂ ਨੂੰ। ਮੈਂ ਵੀ ਦੇਖ ਲਾ ਚੰਗੀ ਤਰ੍ਹਾਂ।
ਤੇ
ਆ ਮੇਰਾ ਸੋਹਣਿਆ ਬੱਚਿਆ, ਤੈਨੂੰ ਦਾੜ੍ਹੀ ਬਹੁਤ ਸੋਹਣੀ ਲੱਗਦੀ ਆ।
ਪਤਾ ਲੱਗ ਗਿਆ ਸੀ, ਉਦੋਂ ਫੋਨ ਆ ਗਿਆ ਸੀ ਤੇ ਆਣ ਕੇ ਦੱਸ ਦਿੱਤਾ ਸੀ ਉਹਨਾਂ ਨੇ ਜਦੋਂ ਤਾਂ।
ਕੀ ਗੱਲ ਕੀ ਹੋਈ ਉਹਨੂੰ ਉੱਥੇ?
ਬਿਮਾਰ ਸੀ ਉਦੋਂ।
ਕਦੋਂ ਪਤਾ ਲੱਗਾ?
ਸਵੇਰੇ ਪਤਾ ਲੱਗਾ।
ਅੱਜ ਸਵੇਰੇ ਪਤਾ ਲੱਗਾ ਹੈ।
ਹਾਂਜੀ।
ਰਾਜਾ ਅਮਰਤ ਸਿੰਘ 4 ਸਾਲ ਤੋਂ ਕੈਨੇਡਾ ਗਿਆ ਹੋਇਆ ਸੀ, ਜਿਹੜਾ ਉੱਥੇ ਆਪਣੇ ਕੰਮ ਦੇ ਨਾਲ
ਪਾਇਲਟ।
ਪਾਇਲਟ ਦੀ ਟ੍ਰੇਨਿੰਗ ਵੀ ਕਰਦਾ ਸੀਗਾ ਤੇ ਕੱਲ੍ਹ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ
ਇਹਦੇ ਨਾਲ ਸੋਗ ਦੀ ਲਹਿਰ।
ਤੇ ਜਿੱਥੇ ਸਾਰੇ ਇਲਾਕੇ ਸੋਗ ਦੀ ਲਹਿਰ ਹੈ।
ਜਿਹੜਾ ਕਿ ਕੈਨੇਡਾ ਦੇ ਵਿੱਚ ਗਿਆ ਹੋਇਆ ਸੀ, 4 ਸਾਲ ਹੋ ਗਏ ਸੀ, ਪਾਇਲਟ ਦੀ ਪੜ੍ਹਾਈ ਕਰ ਰਿਹਾ ਸੀ। ਕੱਲ੍ਹ ਬੀਤੇ ਦਿਨ ਉਹਦੀ ਕੱਲ੍ਹ ਡੈਥ ਹੋ ਗਈ। ਸਾਇਲੈਂਟ ਅਟੈਕ ਹੋਣ ਦੇ ਨਾਲ ਬੱਚੇ ਦੀ ਡੈਥ ਹੋ ਗਈ। ਹਰੇਕ ਮਾਂ ਬਾਪ ਨੂੰ ਬੜਾ ਚਾਅ ਹੁੰਦਾ ਵੀ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ, ਚੰਗੀ ਉਹਨਾਂ ਨੂੰ ਆਪਣੇ ਸ਼ਖਸੀਅਤ ਦਵਾਈਏ, ਚੰਗੀ ਕੋਈ ਉਹਨਾਂ ਨੂੰ ਪੜ੍ਹਾਈ ਕਰਾਈਏ। ਬਹੁਤ ਹੀ ਮੰਦਭਾਗੀ ਇਹ ਖਬਰ ਹੋਈ ਸਾਡੇ ਇਲਾਕੇ ਦੇ ਵਿੱਚ, ਜਿਹੜੀ ਕਿ ਸਾਰੇ ਇਲਾਕੇ ਨੇ ਝੰਜੋੜ ਕੇ ਰੱਖ ਦਿੱਤਾ ਖਬਰ।
ਮੈਨੂੰ ਦਾੜ੍ਹੀ ਆਪਣੀ ਦਿਖਾ ਦੇ। ਮੇਰੇ ਪੁੱਤ ਨੇ ਕਦੀ ਏਦਾਂ ਮੂੰਹ ਕਰਨਾ ਨੇ, ਕਦੀ ਏਦਾਂ, ਕਦੀ ਤਾਂ ਨੂੰ। ਮੈਂ ਵੀ ਦੇਖ ਲਾ ਚੰਗੀ ਤਰ੍ਹਾਂ। ਆ ਮੇਰਾ ਸੋਹਣਿਆ ਬੱਚਿਆ, ਤੈਨੂੰ ਦਾੜ੍ਹੀ ਬਹੁਤ ਸੋਹਣੀ ਲੱਗਦੀ ਆ।